ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਲਾਈਟ ਚਲੀ ਗਈ, ਹਨੇਰੀ ਬਹੁਤ ਸੀ ਸਾਡੇ ਤਾਂ। ਤੁਹਾਡੇ ਕਿੰਨੀ ਕੁ ਹਨੇਰੀ ਹੈ? ਲੈ ਤੁਹਾਨੂੰ ਦਿਖਾ ਦਿੰਨੇ ਅੱਜ।
ਹੋਰ ਸਾਡੇ ਤਾਂ ਅਸੀਂ ਬਣਾਈ ਸੀ, ਅੱਜ ਹੀ ਭੱਜ ਗਈ।
ਆਂਟੀ ਇੱਕ ਪਾਸੇ ਹੋਈਓ। ਤੇ ਅੱਜ ਸਾਡੇ ਤਾਂ ਬਹੁਤ ਹਨੇਰੀ ਹੈਗੀ, ਬਹੁਤ ਜ਼ਿਆਦਾ ਤੂਫਾਨ ਆਇਆ ਹੋਇਆ ਹੈਗਾ। ਲਾਈਟ ਗਈ ਹੋਈ ਹੈ, ਅਸੀਂ ਬੈਠੇ ਸੀ ਵਿਹਲੇ ਸਾਰੇ ਕੰਮ ਕਰਦੇ, ਨਾ ਤਾਂ ਵੀਡੀਓ ਬਣ ਰਹੀ ਸੀ, ਨਾ ਹੀ ਕੋਈ ਹੋਰ ਕੰਮ ਹੋ ਰਿਹਾ ਸੀਗਾ ਹੁਣ। ਤੇ ਅਸੀਂ ਸੋਚਿਆ ਲੈ ਵਲੌਗ ਬਣਾ ਕੇ ਪਾ ਦਿੰਨੇ ਆ। ਹਾਂਜੀ, ਲਓ ਜੀ, ਮਨਤਾਜ ਸੰਗ ਰਿਹਾ ਜੀ, ਕਹਿੰਦਾ ਮੰਮੀ ਤੂੰ ਮੇਰੀ ਵੀਡੀਓ ਨਾ ਪਾ। ਲਓ ਜੀ, ਆਹ ਸਾਡੇ ਆਂਟੀ ਨੇ ਜੀ, ਬਹੁਤ ਵਧੀਆ ਹੈਲਪ ਕਰਦੇ ਨੇ ਸਾਡੇ ਨਾਲ। ਲਓ, ਇਹ ਖੁਸ਼ੀ ਹੈ ਜੀ, ਇਹ ਸਾਡੀ ਖੁਸ਼ੀ ਹੈ ਜੀ। ਲਓ ਜੀ, ਬਹੁਤ ਤੁਸੀਂ ਵੀ ਦੱਸਿਓ ਤੁਹਾਡੇ ਕਿੰਨਾ ਕੁ ਤੂਫਾਨ ਆਇਆ ਹੋਇਆ ਅੱਜ। ਬਹੁਤ ਹਨੇਰੀ ਹੈ, ਲਾਈਟ ਚਲੀ ਗਈ ਹੈ, ਲਾਈਟ ਵੀ ਨਹੀਂ ਹੈਗੀ ਅੱਜ। ਜਿਹੜਾ ਅੱਜ ਸੂਟ ਮੈਂ ਪਾਇਆ ਸੀ, ਉਹ ਵੀ ਮੈਨੂੰ ਜ਼ਰੂਰ ਦੱਸਿਓ ਤੁਸੀਂ ਕਿਵੇਂ ਦਾ ਲੱਗਿਆ ਸੀ ਮੇਰਾ ਇਹ ਸੂਟ। ਲਓ, ਅੱਜ ਪਾਰਸਲ ਸਾਰੇ ਪੈਕ ਕਰਨ ਵਾਲੇ ਪਏ ਨੇ ਹਜੇ, ਸੂਟ ਪੈਕਿੰਗ ਹੋਏ ਪਏ, ਐਂ ਪਏ ਨੇਗੇ ਸਾਰੇ। ਹੁਣ ਇਹਨਾਂ ਨੂੰ ਪੈਕਿੰਗ ਕਰਾਂਗੇ ਹਜੇ। ਲਾਈਟ ਨਹੀਂ ਹੈਗੀ, ਇੱਕ ਗਰਮੀ ਵੀ ਇੰਨੀ ਹੈਗੀ ਬਹੁਤ ਜ਼ਿਆਦਾ। ਸਾਡਾ ਫਸਟ ਵਲੌਗ ਹੈ ਜੀ ਇਹ, ਕਮੈਂਟ ਜ਼ਰੂਰ ਕਰਿਓ, ਦੱਸਿਓ ਵੀ ਅਸੀਂ ਵਲੌਗ ਬਣਾਇਆ ਕਰੀਏ। ਫਿਰ ਆਪਾਂ ਇੱਕ ਨਵਾਂ ਚੈਨਲ ਬਣਾ ਲਾਂਗੇ ਵਲੌਗ ਵਾਸਤੇ ਸਪੈਸ਼ਲ, ਜੇ ਤੁਹਾਨੂੰ ਵਧੀਆ ਲੱਗੂਗਾ। ਤੇ ਮੈਨੂੰ ਵੈਸੇ ਬਣਾਉਣਾ ਤਾਂ ਆਉਂਦਾ ਨਹੀਂ ਜੀ, ਪਹਿਲਾ ਹੀ ਟਾਈਮ, ਫਸਟ ਟਾਈਮ ਹੈ, ਫਸਟ ਟਾਈਮ ਬਣਾ ਰਹੀ ਹਾਂ ਮੈਂ ਵਲੌਗ। ਲਓ ਜੀ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡੇ ਕਿੰਨੀ ਕੁ ਹਨੇਰੀ ਆਈ ਹੈ ਅੱਜ। ਅੱਜ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ?
ਟਾਈਮ ਉੱਥੇ ਦੇਖੋ।
ਟਾਈਮ ਵਾ ਹੋ ਗਿਆ ਜੀ 6:51, 6:51, 6:51 ਹੋ ਗਏ ਜੀ ਅੱਜ। ਲਓ ਜੀ, ਦੱਸੋ, ਸਾਡੇ ਤਾਂ ਬਹੁਤ ਹਨੇਰੀ ਆਈ ਹੋਈ ਹੈ, ਲਾਈਟ ਗਈ ਹੋਈ ਹੈ, ਨਹੀਂ ਪਤਾ ਹੈਗਾ ਹੁਣ 2 ਘੰਟੇ ਲਾਈਟ ਨਾ ਕੱਟ ਕੇ ਰੱਖਣ ਇਹ। ਦੱਸਿਓ ਜੀ ਸਾਨੂੰ ਜ਼ਰੂਰ ਕਮੈਂਟ ਕਰਕੇ, ਜੇ ਕਹੋਗੇ ਤਾਂ ਆਪਾਂ ਵਲੌਗ ਵੀ ਬਣਾਇਆ ਕਰਾਂਗੇ ਨਾਲ ਨਾਲ।